ਮਾਯਾਪੁਰੀ ਦੇ ਵਿੱਚ ਖੜੇ ਆ, ਇੱਥੋਂ ਦੀ ਕਈ ਮੈਸੇਜ ਤੇ ਕਈ ਕਾਲਸ ਆਈਆਂ ਨੇ ਵੀ ਮਾਯਾਪੁਰੀ ਮਸਜਿਦ ਦੇ ਬਾਹਰ ਦੇ ਰੋਡ ਦੇ ਇੰਨੇ ਕੁ ਜ਼ਿਆਦਾ ਮਾੜੇ ਹਾਲਾਤ ਹੈ। ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਤੁਸੀਂ ਵੇਖ ਰਹੇ ਹੋ ਮਾਯਾਪੁਰੀ ਦੇ ਮਸਜਿਦ ਦੇ ਬਾਹਰ ਦੇ ਰੋਡ ਦੇ ਹਾਲਾਤ, ਜੋ ਕਿ ਬਦ ਤੋਂ ਬਦਤਰ ਹਾਲਾਤ ਨੇ। ਪੂਰੇ ਇਲਾਕਾ ਨਿਵਾਸੀਆਂ ਵੱਲੋਂ ਇੰਨੀਆਂ ਕਿ ਇੱਥੋਂ ਦੀ ਸ਼ਿਕਾਇਤਾਂ ਆਈਆਂ ਨੇ, ਕੰਪਲੇਨਾਂ ਆਈਆਂ ਨੇ। ਦੱਸਿਆ ਜਾ ਰਿਹਾ ਕਿ ਕਈ ਵਾਰ ਇੱਥੇ ਕੰਪਲੇਨਾਂ ਹੋ ਗਈਆਂ ਨੇ, ਮਹੀਨੇ ਤੋਂ ਉੱਪਰ ਹੋ ਗਿਆ, ਇੱਥੇ ਕੰਸਟਰਕਸ਼ਨ ਚੱਲ ਰਿਹਾ ਸੀਗਾ, ਕੰਸਟਰਕਸ਼ਨ ਵਿੱਚ ਹੀ ਛੱਡ ਕੇ ਦੁਬਾਰਾ ਕੋਈ ਵੀ ਇੱਥੇ ਆਣ ਨਹੀਂ ਵੜਿਆ 1% ਵੀ। ਤੁਸੀਂ ਇੱਥੇ ਦੇ ਪਿੱਛੇ ਦੇ ਹਾਲਾਤ ਵੇਖ ਸਕਦੇ ਹੋ। ਟੂ ਵੀਲਰ, ਫੋਰ ਵੀਲਰ ਤੇ ਲੰਘਣਾ ਤਾਂ ਦੂਰ ਦੀ ਗੱਲ ਹੈ, ਪੈਦਲ ਲੰਘਣਾ ਵੀ ਇੱਥੇ ਇੰਨਾ ਕੁ ਜ਼ਿਆਦਾ ਮੁਸ਼ਕਿਲ ਹੋਇਆ ਪਿਆ ਵਾ। ਕੋਈ ਵੀ ਇਲਾਕੇ ਦੀ ਸੁਣਵਾਈ ਨਹੀਂ ਕਰ ਰਿਹਾ। ਜਿੰਨੇ ਵੀ ਜਾਣੇ ਇਕੱਠੇ ਹੋਏ ਆ, ਉਹਨਾਂ ਨੇ ਦੱਸਿਆ ਇੱਥੇ ਦੇ ਇਲਾਕੇ ਦੇ ਇੰਨੇ ਕੁ ਜ਼ਿਆਦਾ ਬੁਰੇ ਹਾਲ ਹੈ, ਕੋਈ ਵੀ ਇਸ ਪਾਸੇ 1% ਵੀ ਸੁਣਵਾਈ ਨਹੀਂ ਹੈਗੀ, ਨਾ ਹੀ ਕੋਈ ਹੱਲ ਕਰਦਾ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ, ਮੀਆਂ ਜੀ ਨੂੰ ਵੀ ਆਉਣ ਦੇ ਵਿੱਚ ਕਿੰਨੀ ਜ਼ਿਆਦਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਛੋਟੇ ਛੋਟੇ ਬੱਚੇ ਵੀ ਇੱਥੋਂ ਲੰਘਦੇ ਆ। ਮੈਂ ਇਹ ਕਹਿਣਾ ਚਾਹੂੰਗਾ ਕਿ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ। ਅਗਰ ਇਹ ਦੇਖੋ ਖੱਡੇ ਦੀ ਗਹਿਰਾਈ, ਅਗਰ ਇਹ 'ਚ ਕੋਈ ਗਿਰ ਜਾਂਦਾ ਜਾਂ ਕੋਈ ਹਾਦਸਾ ਹੋ ਜਾਂਦਾ, ਇਹਦਾ ਕੌਣ ਜ਼ਿੰਮੇਵਾਰ ਆ? ਉਮੀਦ ਕਰਦੇ ਹਾਂ ਕਿ ਵੀਡੀਓ ਉੱਪਰ ਦੇ ਸੀਨੀਅਰਸ ਤੱਕ ਜਾਊਗੀ ਤੇ ਇਲਾਕੇ ਦਾ ਹੱਲ ਹੋਊਗਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਜਿਵੇਂ ਕਿ ਕਹਿ ਚੁੱਕਾ, ਅਗਰ ਕੋਈ ਵੀ ਤੁਹਾਡੇ ਇਲਾਕੇ ਦਿੱਕਤ ਪਰੇਸ਼ਾਨੀ ਆ, ਕੋਈ ਹੱਲ ਨਹੀਂ ਕਰਦਾ, ਸੁਣਵਾਈ ਨਹੀਂ ਕਰਦਾ, ਤੁਸੀਂ ਮੈਨੂੰ ਮੈਸੇਜ ਕਰੋ ਤਾਂ ਕਿ ਆਪਾਂ ਉੱਥੇ ਪਹੁੰਚ ਕੇ ਉੱਥੇ ਦਾ ਹੱਲ ਕਰਾ ਸਕੀਏ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੁਹਾਡੇ ਸਾਹਮਣੇ ਹੀ ਆ, ਜਿਹੜਾ ਮਾੜਾ ਜਿਹਾ ਮੀਂਹ ਪੈ ਗਿਆ, ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਹਾਲ ਹੋ ਗਿਆ।
ਇਹਦੇ ਕਰਕੇ ਇੱਥੋਂ ਦੀ ਲੰਘਣ ਵਾਲਿਆਂ ਨੂੰ, ਜਿਵੇਂ ਸਕੂਲ ਦੇ ਬੱਚੇ ਵੀ ਲੰਘਦੇ ਆ, ਕਿੰਨੀ ਪਰੇਸ਼ਾਨੀ ਹੋ ਰਹੀ ਹੈ?
ਬਹੁਤ ਪਰੇਸ਼ਾਨੀ ਹੋ ਰਹੀ ਹੈ।
ਤੁਸੀਂ ਇਹਦੇ ਰਿਲੇਟਡ ਕੰਪਲੇਨਾਂ ਪਾਈਆਂ ਵਾ?
ਹਾਂ, ਬਹੁਤ ਪਾਈ ਆ।
ਕੋਈ ਹੱਲ ਨਹੀਂ ਹੋ ਰਿਹਾ ਇਹਦੇ
ਕੋਈ ਸੁਣਵਾਈ ਨਹੀਂ ਹੈਗੀ।